Everyone, good evening, good evening ਹੈ ਜੀ ਸਾਰਿਆਂ ਨੂੰ। ਸ਼ਾਮ ਦਾ ਟਾਈਮ ਹੋ ਗਿਆ ਔਰ ਮੈਂ ਟਾਈਮ ਦੇਖਿਆ ਨਹੀਂ ਕਿਉਂਕਿ ਮੈਂ ਰਸੋਈ 'ਚ ਤੀ ਨਾ। 6 ਵੱਜ ਕੇ 10 ਮਿੰਟ ਹੋ ਗਏ ਕਿਉਂਕਿ ਮੈਂ ਕੱਦੀ ਰਸੋਈ ਕੇ ਵਿੱਚ ਵੜੀ ਹੋਈ ਹਾਂ। ਔਰ ਮੈਂ ਬਣਾ ਰਹੀ ਹਾਂ ਅੱਜ ਘੀਆ ਕੇ ਕੋਫਤੇ ਔਰ ਨਾਲ ਬਣਾਈ ਆਪਾਂ ਨੇ ਕੜ੍ਹੀ। ਤੇ ਕਈ ਵਾਰ ਨਾ ਜਦੋਂ ਮੈਂ ਬੋਲਦੀ ਆ ਨਾ, ਯਹ ਰਸਤਾ ਸਾਈਡ ਕੇ ਵਿੱਚ, ਮਤਲਬ ਯੋ ਦਿਖ ਰਿਹਾ ਨਾ, ਇਹ ਬੈਕ ਸਾਈਡ ਨਾ ਰਸਤਾ ਹੈ। ਜੇ ਕਿਸੇ ਨੂੰ ਸੁਣ ਜਾਂਦਾ ਨਾ, ਅੰਦਰੇ ਵੜ ਆਂਦਾ ਕੋਈ ਵੀ ਤੁਸੀਂ ਕੜ੍ਹੀ ਬਣਾਈ ਹੈ, ਫਲਾਣਾ ਬਣਾਇਆ, ਮੈਨੂੰ ਇੱਦਾਂ ਵਧੀਆ ਨਹੀਂ ਲੱਗਦਾ ਹੈਗਾ। ਤੇ ਲੋ ਜੀ, ਆਪਾਂ ਨੇ ਅੰਦਰ ਮੈਂ ਨਾ ਕੋਫਤੇ ਬਣਾਉਣ ਲੱਗ ਰਹੀ ਹਾਂ ਔਰ ਕੜ੍ਹੀ ਨੂੰ ਲਾਏ ਆ ਤੜਕੇ। ਅੱਜ ਆਪਾਂ ਨੇ ਕੜ੍ਹੀ ਦੇ ਵਿੱਚ ਆਪਾਂ ਨਾ ਘੀਏ ਵਾਲੇ ਕੋਫਤੇ ਬਣਾਵਾਂਗੇ ਹੁਣ। ਤੇ ਫਾਈਨਲੀ ਮੇਰੀ ਕੜ੍ਹੀ ਨੂੰ ਤੜਕੇ ਲੱਗ ਚੁੱਕੇ ਆ। ਦੇਖੋ ਤੁਸੀਂ, ਕੜ੍ਹੀ ਨੂੰ ਤੜਕੇ ਲੱਗ ਰਹੇ ਆ ਆਪਣੀ ਨੂੰ। ਔਰ ਇੱਕ ਪਾਸੇ ਆਪਾਂ ਨੇ ਘੋਲਿਆ ਹੋਇਆ ਬੇਸਣ ਤੇ ਲੱਸੀ ਪਈ ਹੈ ਇੱਧਰ, ਇਹ ਹੈ ਲੱਸੀ ਆਪਣੀ। ਔਰ ਫਿਲਹਾਲ ਇੱਧਰ ਪਿਆ ਆਪਣਾ ਘੀਆ, ਕੱਦੂਕਸ ਕਰਕੇ ਰੱਖੀ ਵੀ ਹੈ ਮੈਂ, ਇਹ ਬਣਾਵਾਂਗੇ ਆਪਾਂ ਕੋਫਤੇ। ਨਾਲ ਦੀ ਨਾਲ ਇੱਕ ਪਾਸੇ ਕੜਾਹੀ ਚੜਾਵਾਂਗੀ ਮੈਂ ਕੋਫਤਿਆਂ ਦੀ, ਨਾਲ ਦੀ ਨਾਲ ਕੜ੍ਹੀ ਰਿੱਝੀ ਜਾਊਗੀ ਔਰ ਕੋਫਤੇ ਆਪਾਂ ਨੇ ਬਣਾ ਕੇ ਫਿਰ ਵਿੱਚ ਪਾ ਦੇਣੇ ਆ, ਹਨਾ। ਤੇ ਲੋ ਜੀ, ਅੱਜ ਆਪਣੀ ਕੜ੍ਹੀ ਬਣ ਰਹੀ ਹੈ ਯੰਮੀ ਯੰਮੀ। ਬੱਚਿਆਂ ਨੂੰ ਵੀ ਬਹੁਤ ਚਾਅ ਹੈ ਕੜ੍ਹੀ ਦਾ ਔਰ ਬਹੁਤ ਖਾਂਦੇ ਆ। ਤੇ ਫਾਈਨਲੀ ਹੁਣ ਆਪਾਂ ਨੇ ਕੋਫਤੇ ਬਣਾਉਣੇ ਆ, ਉਹ ਬਣਾਵਾਂਗੇ। ਔਰ ਤੇ ਤੜਕਾ ਵੀ ਆਪਣਾ ਬਸ ਭੁੰਨਿਆ ਗਿਆ ਹੈ। ਹਾਏ ਵੇ, ਕੜਛੀ ਗਰਮ ਹੋ ਗਈ, ਮੈਂ ਵਿੱਚ ਰੱਖਤੀ ਨਾ ਕੜਛੀ, ਤਾਂ ਗਰਮ ਹੋ ਗਈ। ਥੋੜ੍ਹੀ ਦੇਰ ਆਪਾਂ ਬਾਹਰ ਕੱਢ ਦਾਂਗੇ ਕੜਛੀ ਨੂੰ ਔਰ ਮਸਾਲਾ ਭੁੰਨਿਆ ਜਾਊਗਾ। ਫਿਰ ਆਪਾਂ ਨੇ ਵਿੱਚ ਬੇਸਣ ਘੋਲਿਆ ਹੋਇਆ ਵਿੱਚ ਪਾ ਦੇਣਾ ਹੈ। ਔਰ ਉਸ ਤੋਂ ਬਾਅਦ ਆਪਾਂ ਨੇ ਪਾਣੀ ਹੈ ਵਿੱਚ ਲੱਸੀ। ਢੱਕਣ ਖੋਲਾਂ ਮੈਂ। ਲੋ ਜੀ, ਇਹ ਹੈ ਲੱਸੀ ਆਪਣੀ। ਫਾਈਨਲੀ ਬਣਾਈਏ ਫਿਰ ਸ਼ਾਮ ਦਾ ਖਾਣਾ ਕੜ੍ਹੀ। ਦਿਨ 'ਚ ਮੈਂ ਤਾਂ ਨਹੀਂ ਬਣਾਈ ਕਿਉਂਕਿ ਕੋਈ ਹੈ ਨਹੀਂ ਘਰ ਕੇ ਵਿੱਚ, ਹਨਾ। ਕਿਉਂਕਿ ਸ਼ਾਮ ਨੂੰ ਮੈਂ ਤਾਂ ਬਣਾਤੀ ਕਿਉਂਕਿ ਭਵਜੋਤ ਕੇ ਪਾਪਾ ਵੀ ਆਉਂਗੇ, ਤਾਜੀ ਤਾਜੀ ਖਾ ਲੂੰਗੇ, ਕਿਉਂਕਿ ਅੱਜ ਇਹ ਵੀ ਨਹੀਂ ਹੈ ਤੇ, ਔਰ ਨਹੀਂ ਤਾਂ ਦੁਪਹਿਰ ਨੂੰ ਸੋਹਣੀ ਲੱਗਦੀ ਹੈ, ਹਨਾ, ਕੜ੍ਹੀ। ਚਲੋ ਕੋਈ ਨਹੀਂ, ਮੈਂ ਲਸਣ ਬਹੁਤ ਜ਼ਿਆਦਾ ਪਾਇਆ, ਕਾਲੀ ਮਿਰਚ ਪਾਈ ਹੈ, ਹਿੰਗ ਪਾਈ ਹੈ ਔਰ ਵਿੱਚ ਜਮੈਣ ਪਾਈ ਹੈ ਤਾਂ ਕਿ ਬੈ ਨਾ ਹੋਵੇ, ਹਨਾ। ਬਹੁਤ ਕੁਝ ਪਾਇਆ ਰਾਤ ਨੂੰ। ਤੇ ਚਲੋ ਜੀ, ਫਾਈਨਲੀ ਕੜ੍ਹੀ ਨੂੰ ਤੜਕੇ ਸ਼ੜਕੇ ਲਾਈਏ ਔਰ ਬਣਾਈਏ ਪਕੌੜੇ ਜੋ ਕੜ੍ਹੀ ਦੇ ਵਿੱਚ ਪਾਣੇ ਆ ਆਪਾਂ ਨੇ। ਲੋ ਜੀ, ਕੋਫਤਿਆਂ ਵਾਸਤੇ ਆਪਾਂ ਨੇ ਵਿੱਚ ਬੇਸਣ ਸਮਾਨ ਰਲਾ ਲਿਆ। ਔਰ ਮੈਂ ਪਾਣੀ ਪੂਣੀ ਬਿਲਕੁਲ ਨਹੀਂ ਨਿਚੋੜਿਆ, ਕਹਿੰਦੇ ਪਾਣੀ ਬਾਹਰ ਕੱਢਣਾ ਨਹੀਂ ਚਾਹੀਦਾ, ਵਿੱਚੇ ਪਾ ਲਓ ਪਾਣੀ ਵੀ। ਲੋ ਜੀ, ਕੜ੍ਹੀ ਆਪਾਂ ਨੇ ਐਨੇ ਬਣੂਗੀ ਆਪਣੀ, ਨਾਲ ਦੀ ਨਾਲ ਆਪਾਂ ਕੋਫਤੇ ਫਰਾਈ ਕਰਦੇ ਆਂ। ਤੇਲ ਮੇਰਾ ਗਰਮ ਹੋ ਗਿਆ ਬਸ, ਦੇਖੋ ਗਰਮ ਹੋ ਰਿਹਾ ਆ ਤੇਲ। ਤੇ ਹੁਣ ਆਪਾਂ ਫਾਈਨਲੀ ਕੋਫਤੇ ਪਾਈਏ ਵਿੱਚ।
ਤਾਂ ਲੋ ਜੀ, ਇੱਕ ਪਾਸੇ ਆਪਣੀ ਕੜੀ ਬਣ ਰਹੀ ਹੈ ਔਰ ਨਾਲ ਦੀ ਨਾਲ ਆਪਾਂ ਫਰਾਈ ਕਰਾਂਗੇ ਕੋਫਤੇ। ਕੋਫਤੇ ਬੱਚਿਆਂ ਨੂੰ ਵੀ ਪਸੰਦ ਹੈ, ਬਹੁਤ ਖੁਸ਼ ਹੋ ਕੇ ਖਾਂਦੇ ਆ। ਸਾਡੇ ਬੱਚੇ ਤਾਂ ਮਤਲਬ ਪਕੌੜਿਆਂ ਦੀ ਤਰ੍ਹਾਂ ਨਾ ਕੌਲੀ ਭਰ ਕੇ ਐਵੇਂ ਹੀ ਖਾ ਲੈਂਦੇ ਆ। ਤੇ ਮੈਂ ਲੁਕੋ ਕੇ ਰੱਖੇ ਆ ਕੁਛ, ਮੈਂ ਕਿਹਾ ਕੜੀ ਦੇ ਵਿੱਚ ਪਾਣੇ ਆ ਬਈ, ਸਾਰੇ ਹੀ ਨਾ ਖਾਇਓ, ਕਿਉਂਕਿ ਬੱਚਿਆਂ ਨੂੰ ਹੁੰਦਾ ਨਾ ਵੀ ਅਸੀਂ ਖਾ ਲਈਏ, ਬਸ ਹੁਣੀ ਖਾ ਲਈਏ। ਤੇ ਫਿਰ ਮੈਂ ਇਹਨਾਂ ਦੀ ਕੌਲੀ ਦੇ ਵਿੱਚ ਸਾਈਡ ਦੇ ਵਿੱਚ ਕੱਢਤੇ ਤੇ ਦੋਨਾਂ ਨੂੰ ਮੈਂ ਕਿਹਾ ਤੁਸੀਂ ਸਾਈਡ ਦੇ ਵਿੱਚ ਖਾ ਲਿਓ ਪਹਿਲਾਂ ਜੋ ਖਾਣੇ ਆ, ਲੇਕਿਨ ਫਿਰ ਕੜੀ ਦੇ ਵਿੱਚ ਵੀ ਪਾਣੇ ਆ। ਕਈ ਮੇਰੀ ਭੈਣਾਂ ਨੇ ਹਨਾ ਮੈਨੂੰ ਕਮੈਂਟ ਕਰਿਆ ਵੀ ਤੁਸੀਂ ਕੜੀ ਰਾਤ ਨੂੰ ਨਾ ਖਾਇਆ ਕਰੋ, ਖਰਾਬ ਕਰਦੀ ਹੈ ਹਨਾ। ਪਰ ਭੈਣੋ, ਕੜੀ ਸਾਨੂੰ ਰਾਤ ਨੂੰ ਤਾਂ ਬਣਾਉਣੀ ਪੈਂਦੀ ਹੈ ਕਿਉਂਕਿ ਦਿਨ 'ਚ ਅਸੀਂ ਇਕੱਠੇ ਨਹੀਂ ਹੁੰਦੇ ਜਾਂ ਸਵੇਰੇ ਬਣਦੀ ਹੈ ਹਨਾ। ਹੁਣ ਛੁੱਟੀਆਂ ਹੋਈਆਂ ਵੀਆਂ ਨੇ ਬੱਚਿਆਂ ਨੂੰ, ਬਟ ਮੇਰੇ ਹਸਬੈਂਡ ਨੂੰ ਛੁੱਟੀ ਨਹੀਂ ਹੈਗੀ, ਇਹ ਕੋਰਟ ਜਾਂਦੇ ਆ। ਇਸ ਕਰਕੇ ਮੈਂ ਸੋਚਿਆ ਵੀ ਚਲੋ ਆਪਾਂ ਤਾਜ਼ੀ ਕੜੀ ਸ਼ਾਮ ਨੂੰ ਬਣਾ ਲੈਂਦੇ ਆ, ਲੇਕਿਨ ਮੋਸਟਲੀ ਮੈਂ ਦੁਪਹਿਰ ਨੂੰ ਹੀ ਕੜੀ ਬਣਾਉਂਦੀ ਆ। ਤੇ ਲਸਣ ਲੁਸਣ ਪਾਇਆ ਜੀ ਬਹੁਤ ਜ਼ਿਆਦਾ। ਲੋ ਜੀ, ਕੋਫਤੇ ਵੀ ਆਪਣੇ ਬਣ ਗਏ ਨਾਲ ਦੀ ਨਾਲ। ਐਨੇ ਆਪਣੀ ਕੜੀ ਰਿੱਝੂਗੀ, ਐਨੇ ਆਪਣੇ ਕੋਫਤੇ ਬਣ ਜਾਣੇ ਆ। ਔਰ ਭਾਂਡੇ ਵੀ ਪਏ ਆ ਮੇਰੇ, ਕਹਿੰਦੇ ਆ ਨਾ ਕੜੀ ਹੋ ਗਈ, ਚੌਲ ਹੋ ਗਈ, ਭਾਂਡੇ ਹੋਈ ਜਾਂਦੇ ਆ ਨਾਲ ਦੀ ਨਾਲ। ਇਹ ਮਾਂਜੂਗੀ ਮੈਂ ਬਾਅਦ ਚ, ਫਿਲਹਾਲ ਆਪਾਂ ਪਹਿਲਾਂ ਇਹ ਚੀਜ਼ ਸਾਂਭ ਲਈਏ। ਕੜੀ ਰਿੱਝੂਗੀ ਹਲੇ ਆਪਣੀ। ਮੈਨੂੰ ਨਾ ਹਲਦੀ ਘੱਟ ਲੱਗਦੀ ਹੈ, ਥੋੜ੍ਹੀ ਜਿਹੀ ਹਲਦੀ ਪਾਵਾਂ ਵਿੱਚ। ਲੋ ਜੀ, ਪਕੌੜੇ ਬਣ ਚੁੱਕੇ ਆ, ਗਰਮਾ ਗਰਮ ਯੰਮੀ ਯੰਮੀ ਪਕੌੜੇ। ਕੁਝ ਬੱਚੇ ਖਾ ਵੀ ਲੈਂਦੇ ਆ ਹਨਾ, ਮਤਲਬ ਜਦ ਬਣੇ ਵੇ ਹੁੰਦੇ ਆ ਨਾ, ਬੱਚੇ ਖਾ ਵੀ ਲੈਂਦੇ ਆ। ਤੇ ਲੋ ਜੀ, ਤਾਂ ਲੋ ਜੀ, ਫਾਈਨਲੀ ਕੜੀ ਆਪਣੀ ਰਿੱਝ ਰਿੱਝ ਕਮਲੀ ਹੋ ਗਈ, ਯਾਨੀ ਰਿੱਝ ਗਈ ਹੈ ਕੜੀ। ਔਰ ਹੁਣ ਆਪਾਂ ਕੜੀ ਦੇ ਵਿੱਚ ਪਾਵਾਂਗੇ ਪਕੌੜੇ, ਕਿਉਂਕਿ ਚੰਗੀ ਤਰ੍ਹਾਂ ਰਿੱਝ ਗਈ ਕੜੀ, ਅੱਧਾ ਘੰਟਾ ਹੋ ਗਿਆ, ਪੌਣਾ ਘੰਟਾ ਹੋ ਗਿਆ ਕੜੀ ਨੂੰ ਰਿੱਝਦੀ ਨੂੰ। ਤੇ ਹੁਣ ਆਪਾਂ ਵਿੱਚ ਪਾਵਾਂਗੇ ਪਕੌੜੇ, ਜੋ ਕਿ ਆਪਣੇ ਬਣਾ ਕੇ ਰੱਖੇ ਹੋਏ ਆ, ਪਹਿਲਾਂ ਹੀ ਬਣਾ ਕੇ ਰੱਖੇ ਹੋਏ ਆ ਆਪਾਂ ਨੇ। ਤੇ ਪਾਈਏ ਜੀ ਫਾਈਨਲੀ। ਲੋ ਜੀ, ਤੇ ਆਪਾਂ ਨੇ ਹੁਣ ਪਕੌੜੇ ਪਾਏ ਵਿੱਚ। ਲੋ ਜੀ, ਪਾਤੇ ਆਪਾਂ ਨੇ ਕੜੀ ਦੇ ਵਿੱਚ ਪਕੌੜੇ। ਗਾੜ੍ਹੀ ਹੋ ਜਾਣੀ ਹੈ ਇਹ ਪਈ ਪਈ ਕੜੀ। ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਦੱਸਿਓ ਪਕੌੜਿਆਂ ਵਾਲੀ ਕੜੀ, ਹਨਾ। ਲੋ ਜੀ, 7:30 ਹੋ ਗਏ ਔਰ ਮੇਰੀ ਕੜੀ ਅੱਧਾ ਘੰਟਾ ਹੋ ਗਿਆ ਬਣ ਚੁੱਕੀ ਸੀ। ਮੈਂ ਰੋਟੀ ਵੀ ਨਾਲ ਦੀ ਨਾਲ ਬਣਾਤੀ। ਔਰ ਰੁਪੈਂਜਲ ਮੰਗ ਰਹੀ ਹੈ ਕੜੀ, ਪਕੌੜਿਆਂ ਵਾਲੀ ਕੜੀ, ਤੇ ਰੁਪੈਂਜਲ ਨੂੰ ਦੇਖ ਕੇ ਲੱਗ ਗਈ ਹੈ ਭੁੱਖ। ਹੁਣ ਰੂਪ ਨੂੰ ਪਾ ਕੇ ਦੇ ਦਈਏ ਪਹਿਲਾਂ ਆਪਾਂ, ਕਿਉਂਕਿ ਬੱਚੇ ਹੈ ਨਾ, ਖੇਡਦੇ ਆ, ਭੁੱਖ ਛੇਤੀ ਲੱਗ ਜਾਂਦੀ ਹੈ। ਤੇ ਫਾਈਨਲੀ ਕੜੀ ਆਪਣੀ ਬਣ ਕੇ ਹੋ ਗਈ ਹੈ ਰੈਡੀ ਔਰ ਰੋਟੀ ਵੀ ਬਣ ਚੁੱਕੀ ਹੈ ਸ਼ਾਮ ਦੀ। ਸ਼ਾਮ ਦਾ ਖਾਣਾ ਆਪਣਾ ਰੈਡੀ ਹੈ, ਹਨਾ। ਤੇ ਰੁਪੈਂਜਲ ਨੂੰ ਦੇ ਕੇ ਆ ਰਹੀ ਹਾਂ ਮੈਂ ਸਭ ਤੋਂ ਪਹਿਲਾਂ, ਰੁਪੈਂਜਲ ਖਾਊਗੀ।
ਇਹ ਹੈ ਜੀ ਪਕੌੜਿਆਂ ਵਾਲੀ ਕੜੀ, ਯੰਮੀ ਯੰਮੀ, ਔਰ ਨਾਲ ਸਿੰਪਲ ਫੁਲਕਾ ਹੈ, ਕੜੀ ਹੈ ਤੇ ਪਾਣੀ ਹੈ, ਹਨਾ। ਤੇ ਲੋ ਜੀ, ਸ਼ਾਮ ਦਾ ਡਿਨਰ ਆਪਣਾ ਰੈਡੀ ਹੈ। ਤੇ ਆਓ ਤੁਸੀਂ ਵੀ ਜੀ ਸਾਰੇ ਜਣੇ ਡਿਨਰ ਕਰੀਏ ਆਪਾਂ ਸ਼ਾਮ ਦਾ। ਤਾਂ ਸਭ ਤੋਂ ਪਹਿਲਾਂ ਆਪਾਂ ਰੂਪ ਨੂੰ ਦੇ ਕੇ ਆਈਏ ਫੜਾ ਕੇ, ਰੂਪ ਮੰਗ ਰਹੀ ਹੈ। ਤੇ ਬਾਬਾ ਜੀ ਵੀ ਕਰ ਰਹੇ ਆ ਬਾਹਰ ਪਾਠ। ਹਾਂ, ਬੋਲ। ਚਲੋ ਆਓ ਉੱਪਰ, ਟੀਵੀ ਚਲਾਵਾਂਗੀ ਮੈਂ। ਆ ਜਾ ਉਰੇ, ਖਾ ਆਪਣੀ ਰੋਟੀ ਖਾ ਤੂੰ ਪਹਿਲਾਂ, ਫਟਾਫਟ ਰੋਟੀ ਖਾ। ਔਰ ਪਾਪਾ ਨੂੰ ਕਰਨਾ ਫੋਨ ਮੈਂ, ਕਿਉਂਕਿ ਹਾਲੇ ਤੱਕ ਨਹੀਂ ਆਏ ਭਵਜੋਤ ਕੇ ਪਾਪਾ, ਅੱਜ ਲੇਟ ਹੋ ਗਏ। ਫਾਈਨਲੀ ਮੈਂ ਕੜੀ ਪੱਤਾ ਨਹੀਂ ਹੈ ਤੂੰ, ਓਹੋ, ਸੌਰੀ ਸੌਰੀ, ਕੜੀ ਪੱਤਾ ਤਾਂ ਪਾਣਾ ਹੀ ਭੁੱਲ ਗਈ ਵਿੱਚ ਮੈਂ। ਸਾਰੀ ਸਬਜ਼ੀ, ਸਾਰੀ ਕੜੀ ਬਣਾ ਲਈ, ਕੜੀ ਪੱਤਾ ਪਾਣਾ ਭੁੱਲ ਗਈ।
ओ हाँ, ਕੜੀ ਬਣੀ।
तो लो जी, ਕੜੀ ਆਪਣੀ ਬਣ ਕੇ ਹੋ ਗਈ ਹੈ ਰੈਡੀ। ਔਰ ਕੜੀ ਪੱਤਾ ਭੁੱਲ ਗਈ ਮੈਂ। ਹੋਰ ਕੜੀ ਪੱਤਾ ਪਿਆ ਤਾ ਮੇਰੇ ਫਰਿੱਜ ਕੇ ਵਿੱਚ, ਲੇਕਿਨ ਜਦੋਂ ਮੈਂ ਤੜਕਾ ਲਾਇਆ ਨਾ ਕੜੀ ਨੂੰ, ਉਸ ਟਾਈਮ ਭੁੱਲ ਗਈ। ਔਰ ਹੁਣ ਯਾਦ ਆਇਆ, ਜੋਤ ਨੇ ਜਾਂ ਰੂਪ ਨੇ ਯਾਦ ਕਰਾਇਆ ਕੜੀ ਪੱਤਾ।
ਮਿੱਤਰਾਂ ਦਾ ਡੇਰਾ।
ਠੀਕ ਆ। ਔਰ ਮੈਂ ਹੁਣ, ਠੀਕ ਹੈ, ਫਰੈਂਡਸ को दिख नहीं रहा बीच में। ਤੇ ਹੁਣ ਮੈਂ ਕੜੀ ਬਣਾ ਲਈ ਹੈ, ਰੋਟੀ ਬਣਾ ਕੇ ਰੱਖ ਦੀ ਆ। ਤੇ ਫਾਈਨਲੀ ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ। ਹਾਂ, ਬਹੁਤ ਅੱਛੀ ਬਣੀ ਹੈ।
लाइक कर दो जिसको खानी है।
ਹਾਂ, ਜਿਸ ਨੂੰ ਕੜੀ ਖਾਣੀ ਹੈ ਉਹ ਆ ਜਾਓ। ਰੂਪੈਂਜਲ, ਰੌਲਾ ਨਾ ਪਾ, ਠੀਕ ਆ?
ਗਰਮ।
हाँ, ठीक है, खा।
फ्रेंड्स, और एक चीज फ्रेंड्स, ये देखो मैंने क्या किया।
हाँ, इसके चोट लगी पैर पे।
क्योंकि फ्रेंड्स, हम ਅੰਬੀ तोड़ रहे थे पेड़ से।
तो लो ਜੀ, ਕੋਫਤਿਆਂ ਵਾਲੀ ਕੜੀ ਆਪਣੀ ਬਣ ਚੁੱਕੀ ਹੈ, ਡਿਨਰ ਰੈਡੀ ਹੈ। ਜਿਹਨੇ ਜਿਹਨੇ ਖਾਣਾ ਨਾ, ਫਟਾਫਟ ਆ ਜਾਓ ਤੁਸੀਂ, ਹਨਾ? ਫਟਾਫਟ ਆ ਜਾਓ। ਰੂਪੈਂਜਲ ਖਾ ਰਹੀ ਹੈ, ਜੋਤ ਖਾ ਰਹੀ ਹੈ, ਮੈਂ ਵੀ ਖਾਊਂਗੀ। ਫਿਲਹਾਲ ਆਪਾਂ ਕਰਦੇ ਹਾਂ ਵਲੌਗ the and, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ। ਜਿਹਨੂੰ ਜਿਹਨੂੰ ਕੜੀ ਪਸੰਦ ਹੈ ਨਾ, ਜ਼ਰੂਰ ਕਮੈਂਟ ਕਰਿਓ ਵੀ ਕੜੀ ਕਿਹਨੂੰ ਕਿਹਨੂੰ ਪਸੰਦ ਹੈ, ਉਹ ਵੀ ਪਕੌੜਿਆਂ ਵਾਲੀ, ਯੰਮੀ ਯੰਮੀ ਪਕੌੜਿਆਂ ਵਾਲੀ, ਹਨਾ। इधर ਰੂਪੈਂਜਲ ਨੂੰ ਪਸੰਦ है, रूपेंजल का हाथ खड़ा हो गया। और मुझे भी पसंद है, लेकिन भवजोत को पसंद नहीं है क्योंकि उसका हाथ अभी तक खड़ा नहीं है। और खड़ा हो गया। <laughs> ਚਲੋ ਜੀ, ਬਾਏ ਬਾਏ, ਟੇਕ ਕੇਅਰ, ਹਨਾ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Like,
share, subscribe.
Bye.